ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਮੈਂ ਠੀਕ ਠਾਕ ਹਾਂ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਕੱਲ ਵਾਲਾ ਵਲੌਗ ਤੁਸੀਂ ਵੇਖ ਹੀ ਲਿਆ ਹੋਣਾ, ਤੇ ਵੀ ਜਿਵੇਂ ਮੇਰਾ ਬ੍ਰਦਰ ਆਇਆ ਵਾ ਛੋਟਾ, ਪਹਿਲਾਂ ਵੱਡਾ ਆਇਆ ਸੀਗਾ ਤੇ ਹੁਣ ਛੋਟਾ ਆਇਆ ਵਾ ਕੱਲ। ਤੇ ਅੱਜ ਇਹਦੇ ਕਰਕੇ ਵੀ ਮੈਂ ਇੰਨੇ ਦਿਨ ਹੋ ਗਏ ਛੁੱਟੀਆਂ ਨਹੀਂ ਲਈਆਂ ਸੀਗੀਆਂ, ਤੇ ਲਗਾਤਾਰ ਹੀ ਕੰਮ ਤੇ ਗਈ ਸੀਗੀ। ਤੇ ਹੁਣ ਮੈਂ ਦੋ ਲਈਆਂ ਸੀ, ਇੱਕ ਕੱਲ੍ਹ ਦੀ ਤੇ ਇੱਕ ਮੰਡੇ ਦੀ ਅੱਜ। ਤੇ ਅੱਜ ਫਿਰ ਮੈਂ ਉਦੋਂ ਆਪਦਾ ਬਰਥਡੇ ਵੀ ਸੈਲੀਬ੍ਰੇਟ ਨਹੀਂ ਕੀਤਾ ਸੀ, ਮੈਂ ਕਿਹਾ ਆਏ ਤੋਂ ਹੀ ਕਰਾਂਗੀ, ਤੇ ਅੱਜ ਅਸੀਂ ਕਰਨ ਲੱਗੇ ਹਾਂ। ਤੇ ਆਹ ਮੇਰਾ ਬ੍ਰਦਰ ਆ ਛੋਟਾ, ਤੇ ਇਹਦੇ ਵੀਜ਼ੇ ਨੂੰ ਲੱਗੇ ਨੂੰ ਹੋ ਗਏ ਪੰਜ ਛੇ ਮਹੀਨੇ ਹੋ ਗਏ, ਛੇ ਮਹੀਨੇ ਹੋ ਗਏ। ਤੇ ਪਰ ਕਿਸੇ ਵਜ੍ਹਾ ਦੇ ਕਰਕੇ ਅਸੀਂ ਬਈ ਲੇਟ ਟਿਕਟ ਲਈ ਸੀਗੀ, ਵੀ ਅਸੀਂ ਕਿਹਾ ਜੀ ਬਾਅਦ ਚ ਆਊਂਗਾ। ਤੇ ਕੱਲ ਆਇਆ, ਕੋਈ ਪੁੱਛ ਗਿਆ ਸੀ, ਕੋਈ ਹੋਈ ਤਾਂ ਨਹੀਂ ਪੁੱਛ ਗਿਆ?
ਨਾ ਨਾ, ਕੋਈ ਨਹੀਂ।
ਕੋਈ ਕੀ ਕੀ ਦੇਖਿਆ ਸੀ ਉੱਥੇ?
ਬਹੁਤ ਬਸ ਕੱਲਾ ਨੂਲਾ ਅਵਸਥਾ ਦੇਖਿਆ।
ਹਾਂ, ਤੇ ਬਸ ਕੋਈ ਨਹੀਂ। ਤੇ ਐਵੇਂ ਜਿਹੜੇ ਵੀਰਾਂ ਨੇ ਆਉਣਾ ਜਾਂ ਜਿਨ੍ਹਾਂ ਦਾ ਟਾਈਮ ਵੀ ਥੋੜਾ ਵਾ, ਐਵੇਂ ਨਾ ਟੈਨਸ਼ਨ ਲਿਆ ਕਰੋ, ਕੋਈ ਚੱਕਰ ਨਹੀਂਗਾ। ਜਿਵੇਂ ਤੁਹਾਡਾ ਹਾਂ, ਕੋਈ ਰੋਕ ਨਹੀਂ, ਕੋਈ ਪੁੱਛ ਗਿੱਛ ਨਹੀਂ, ਤੇ ਆਪਦਾ ਆਰਾਮ ਨਾਲ ਤੁਸੀਂ ਆਪਦੀ ਜਦੋਂ ਤੁਹਾਡਾ ਵੀਜ਼ਾ ਲੱਗ ਜਾਂਦਾ।
ਕਿਤੇ ਨਹੀਂ ਕੋਈ ਵੀ ਰੋਕ, ਕੋਈ ਪੁੱਛ ਗਿੱਛ।
ਜਿੰਨਾ ਚਿਰ ਤੁਹਾਡਾ ਵੀਜ਼ਾ ਹੈਗਾ ਵੈਲਿਡ, ਕੋਈ ਡਰ ਦੀ ਲੋੜ ਨਹੀਂ, ਕੋਈ ਡਰ ਦੀ ਲੋੜ ਨਹੀਂ। ਭਾਵੇਂ ਦਸ ਦਿਨ ਦਾ ਹੀ ਰਹਿ ਗਿਆ, ਨੌ ਮਹੀਨੇ ਵਾਲੇ ਆ, ਭਾਵੇਂ ਸਾਲ ਦੇ ਮਿੱਤਰ, ਡਰਨ ਦੀ ਲੋੜ ਨਹੀਂ। ਐਵੇਂ ਇੱਥੇ ਡਰਾਈ ਜਾਂਦੇ। ਟਿਕਟਾਂ ਵਾਲੇ ਨੇ ਵੀ ਇਹਨੂੰ ਡਰਾਤਾ ਸੀ ਬੰਦੇ ਨੂੰ, ਹਨਾ, ਕਹਿੰਦਾ ਤੇਰਾ ਵੀਜ਼ਾ ਘੱਟ ਰਹਿ ਗਿਆ ਫਲਾਣਾ।
ਹੂੰ ਥੋੜੇ ਟਾਈਮ ਦਾ ਰਹਿ ਗਿਆ, ਦੋ ਮਹੀਨੇ ਢਾਈ ਮਹੀਨੇ ਦਾ।
ਹਾਂ।
ਮੈਨੂੰ ਵੀ ਬੜੀ ਟੈਨਸ਼ਨ ਸੀ ਕੱਲ੍ਹ।
ਉਹਦਾ ਵੀਜ਼ਾ ਹੈਗਾ, ਬੇਫਿਕਰ ਹੋ ਕੇ ਚੜ ਜਾਓ। ਕੁਛ ਨਹੀਂ ਪੁੱਛਿਆ, ਕੱਖ ਨਹੀਂ ਏਅਰਪੋਰਟ ਤੇ ਪੁੱਛਿਆਗਾ। ਤੇ ਬਾਕੀ ਮਿਲਦੇ ਆ, ਮੈਂ ਹਜੇ ਨਹਾਉਣਾ ਧੋਣਾ, ਕੰਮ ਤੋਂ ਆਇਆ।
ਇਹ ਹੁਣੇ ਕੰਮ ਤੋਂ ਹਜੇ ਆਈ ਆ ਬਸ। ਅਸੀਂ ਤੁਸੀਂ ਅੱਗੇ ਵੇਖ ਲਈ ਉਹਨੇ ਵੀਡੀਓ ਤਿਆਰੀ ਕਰੀ ਜਾਂਦੇ ਆ, ਤੇ ਮੈਂ ਤਾਂ ਅੱਜ ਘਰੇ ਹੀ ਸੀਗੀ।
ਸਹੀ ਹੈ।
ਤੇ ਹੁਣ ਆਪਾਂ ਕਰਦੇ ਆ ਬਰਥਡੇ ਸੈਲੀਬ੍ਰੇਟ। ਵੇਖੋ ਤੁਸੀਂ ਫਿਰ ਸਾਰਾ ਬਲੌਗ ਤੇ ਆਪਾਂ ਨੂੰ ਕਮੈਂਟ ਕਰਕੇ ਦੱਸਿਓ ਤੇ ਆਪਣੀ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਹੁੰਦੀਆਂ। ਠੀਕ ਆ ਜੀ, ਓਕੇ।
ਕਿਹੜੇ
ਬੈਠੇ ਆਪਣੇ ਬੰਦੇ ਇੱਧਰ।
ਗੁਰਪ੍ਰੀਤ, ਗਲਾਸ ਹੈਗਾ ਯਾਰ?
ਨਾ ਜੀ ਨਾ।
ਉਹ ਫਿਰ ਗਲਾਸ ਤਾਂ ਹੈਗਾ, ਖੋਲ ਕੇ ਗਲਾਸ ਦਾ ਪਾਲਾ ਨਾਲ ਪਾਰਟੀ
ਕਰੀ ਜਾਂਦੇ ਆ।
ਅਸੀਂ ਇਹ ਚੀਜ਼ ਨੂੰ ਹੱਥ ਨਹੀਂ ਲਾਉਂਦੇ।
ਆਪਣੇ ਪੰਜਾਬੀਆਂ ਦਾ ਇਹੀ ਹੁੰਦਾ। ਵੈਸੇ ਅੱਜ ਇਹਨਾਂ ਨੂੰ ਮਾਫ ਆ, ਚਲੋ ਇੱਕ ਤਾਂ ਮੇਰੇ ਬ੍ਰਦਰ ਆਉਣ ਦੀ ਖੁਸ਼ੀ 'ਚ ਤੇ ਇੱਕ ਮੇਰਾ ਬਰਥਡੇ ਕਰਕੇ। ਤੇ ਕੰਮਾਂ ਤੋਂ ਆਏ ਆ, ਸੁਬਾਹ ਕੰਮਾਂ ਤੇ ਜਾਣਾ।
ਦਿਖਾਗਾ ਬੀਅਰ ਉਹ ਕਿ- ਕਿ- ਜਿਹੜੀ ਤੇਰੇ ਕੋਲ ਕੀ ਕਿੰਨੀ ਅਲਕੋਹਲ ਇਹਦੇ ਵਿੱਚ?
ਬੰਦ ਕਰ ਦੇ।
ਉਹ ਸੇਕੇ ਜਾਊ ਪੂਰਾ।
ਇਹ ਜਨੀ ਇਹ ਕੁਰਾਨ ਤਾਂ ਦੂਏ ਸੀਗੀ, ਮੈਨੂੰ ਕਹਿੰਦਾ ਦੇ ਦੇ, ਚੱਲ ਮੈਂ ਕਿਹਾ ਦੂਏ ਪਿੱਛੇ ਕਰ ਦਿਆਂਗੇ, ਪਹਿਲਾਂ ਕਰ ਦਿਆਂਗੇ, ਕੁਰਾਨ ਤਾਂ ਪਿੱਛੇ ਕਰ ਦਿਆਂਗੇ।
ਵੀਡੀਓ ਚੱਲੀ ਜਾਂਦੀ ਹੈ ਯਾਰ, ਆਜੋ ਹੁਣ। ਉਹ ਕਰ ਤਾਂ ਕਿੱਥੇ ਆ?
ਫੂਕ ਮਾਰੋ ਪਹਿਲਾਂ।
ਪਹਿਲਾਂ ਫੂਕ।
ਬੰਟੀ।
ਬਾਕੀ ਇਧਰ ਆਇਆ ਪਿੱਛੇ ਨੂੰ ਆ ਗਿਆ।
ਬੰਟੀ ਆ ਜਾ।
ਗੋਰੇ
ਇਹ ਵੀਡੀਓ ਉੱਥੇ ਰੱਖ ਕੇ ਆ ਜਾਓ।
ਸਟੈਂਡ ਹੈ ਨਹੀਂਗਾ? ਸਟੈਂਡ ਹੈਗਾ ਆਪਣੇ।
ਇੱਥੇ ਟੈਕ ਜੂਗਾ ਫੋਨ, ਉੱਥੇ ਟੈਕ ਜਾਣਾ ਉਹ ਕਾਰ ਤੇ।
ਉਹ ਸਟੈਂਡ ਵੀ ਹੈਗਾ।
ਚਲੋ।
Happy birthday
To you, happy birthday to you, happy birthday to Mona, happy birthday Mona.
ਕੋਈ ਨਹੀਂ।
ਬਾਰ ਬਾਰ ਦਿਨ।
ਕੇਕ ਤਾਂ ਕੱਟਿਆ ਹੀ ਨਹੀਂ।
ਜਾਓ।
ਨਹੀਂ ਨਹੀਂ, ਫੋਟੋ
ਮੈਂ ਗਾਂਦੇ।
ਬਾਰ ਬਾਰ ਕਹਿ ਬੰਦੇ ਮੈਂ।
ਬਾਰ ਬਾਰ ਦਿਨ ਆਏ, ਬਾਰ ਬਾਰ ਦਿਨ ਇਹ
ਆਏ। ਆਏ।
ਬਾਰ ਬਾਰ ਕੇਕ ਕਟਾ ਜਾਏ।
Happy birthday to you, happy birthday to you. ਬਸ ਵਿੱਚ ਵਿੱਚ ਯਾਰ।
ਚਲ ਮੈਂ ਆਪਦੇ ਆਪ ਹੀ ਆ ਜਾਣਾ ਯਾਰ, ਤੁਸੀਂ ਤਾਂ ਨਹੀਂ ਲਿਆਉਣਾ ਮੈਨੂੰ ਕਿੱਥੇ ਯਾਰ, ਢੀਠ ਹੋ ਯਾਰ, ਤੁਸੀਂ ਤਾਂ ਕਿਸੇ ਨੇ ਨਹੀਂ ਕਿਹਾ ਮੈਨੂੰ।
ਕਿਹਾ ਤਾਂ ਸੀਗਾ ਸਾਰਿਆਂ ਨੇ।
ਕਿਹਾ ਸੀ ਮੈਂ ਤੁਹਾਨੂੰ ਫੋਨ।
ਅੱਛਾ, ਇਸ ਤੋਂ ਅਗਲਾ ਪੜਾਅ ਕੀ ਹੁੰਦਾ? ਹਾਂ।
ਕੇਕ ਖਵਾਉਣ ਅਗਲੀ ਰਸ।
ਥੋੜਾ ਥੋੜਾ ਖਵਾਏ।
ਤੁਸੀਂ ਪੀਲਾ ਕਹਿ।
ਉਹ ਜਿਹੜਾ ਤੂੰ ਕਹੇ ਮੈਂ ਉਹੀ ਕਹਿ ਸੀਗਾ।
ਅੱਧਾ ਤਾਂ
ਕੱਲ ਵਾਲਾ ਵੀ ਬਹੁਤ ਸਵਾਦ ਕੇਕ ਸੀ।
ਬਸ ਬਤਾ।
ਕੱਲ ਬਹੁਤ ਸਵਾਦ ਸੀ ਉਹ, ਥੱਲੇ ਬਿਸਕੁਟ ਜਿਹਾ ਹਨਾ ਕਿੰਨਾ।
ਇਹਦਾ ਵੀ ਆਇਆ।
ਉਹ ਬਿਸਕੁਟ ਪਾਨਾ ਸੀ ਨਾ ਉਹ।
ਹਾਂ, ਬੜਾ ਟੇਸਟੀ ਸੀ।
ਮੂੰਹ ਤੇ ਲਵੇੜਿਆ ਨਹੀਂ।
ਹੂੰ, ਨਾ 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 ਨਾ, ਮੇਰੇ ਨਾਲ ਮੈਂ ਮੈਂ
ਨਹੀਂ, ਮਾੜਾ ਜਿਹਾ ਸ਼ਗਨ ਦਾ ਬੰਦਾ ਆਹ ਦੱਸ।
ਨਹੀਂ, ਮੈਂ
ਆ ਜਾ।
ਮੈਂ ਮਿੱਠਾ ਨਹੀਂ।
ਮਾੜਾ ਜਿਹਾ ਹੋਰ ਕੋਈ।
ਤੇ ਮਿੱਠਾ ਖਾਣਾ ਥੋੜੀ ਆ।
ਲਾਉਣਾ ਹੀ ਆ ਮਾੜਾ ਜਿਹਾ ਤਾਂ।
ਆਹ ਖੜ ਜਾ, ਤੂੰ ਹੀ ਰਹਿਣ ਦੇ, ਐਵੇਂ ਇੱਥੇ ਗਲਤ ਲਾਤਾ।
ਹਾਂ।
ਚਾ ਕੋਈ ਨਹੀਂ, ਲੱਗਾ ਰਹਿਣ ਦੇ।
ਕੋਈ ਨੀ। ਕੀ ਜਾਗਦੇ
ਕੀ ਜਾਗਦੇ?
ਇਹ ਲਾਉਗਾ ਕਿ ਮੰਮਾ ਇਹ ਲਾਈ ਕਰਨਾ।
ਥੋੜਾ ਥੋੜਾ।
ਬਾਰਾ ਚਮਚਾ
ਸਰਪ੍ਰਾਈਜ਼ ਮੈਂ ਕਰਤਾ।
ਨਾ।
ਖੜ ਜਾ ਓਏ, ਆਨੂੰ ਚੱਕਦਾ ਮੈਂ, ਇੱਕ ਮਿੰਟ।
ਫੋਟੋ ਤਾਂ ਕਰਾ ਲਾ।
ਇਹਦਾ ਮੋਮਬੱਤੀ।
ਉਹ ਫੋਟੋ ਵਾਲਾ ਹੈ ਕਿਹੜਾ? ਮੈਂ ਇੱਥੋਂ ਕਲਿੱਕ ਕਰੀ ਜਾਂਦਾ, ਮੈਨੂੰ ਐ ਨਹੀਂ ਲੱਗਦਾ ਫੋਟੋਆਂ ਤੇ ਹੋ ਰਹੀਆਂ।
ਹਾਂ, ਉਹ
ਫੋਟੋ ਹੋ ਰਹੀਆਂ ਨਾਲ ਦੀ ਨਾਲ।
ਬੈਠੇ ਰਹੋ ਬਈ ਕੋਈ।
ਵੀਡੀਓ ਚੱਲ ਜਾਏ ਫੋਟੋ। ਜੀ ਬੈ
ਤੂੰ ਮੈਮਰੀ ਭਰ ਦੇਣੀ ਹੈ ਫੋਟੋ ਕਲਿੱਕ ਕਰ ਕਰਕੇ ਦੱਸ।
ਮੇਰੀ ਮੈਮਰੀ।
ਉਹ ਹੈਪੀ ਬਰਥਡੇ।
ਚੱਲੀ ਜਾਂਦਾ ਕੰਮ, ਬਸ ਤੁਰੇ ਆਓ।
ਰੁਕੀ, ਆਪਣੇ ਭੁੱਖ ਕਿੰਨੀ ਕੁ ਲੱਗੀ ਹੈ?
ਥੋੜੀ।
ਰੱਜ ਕੇ ਖਾ ਲਾ ਫਿਰ, ਰੱਜ ਕੇ ਖਾ ਲਾ ਫਿਰ।
ਬੰਟੀ ਗੋਰੇ।
ਪੀਜ਼ਾ ਲੇਟ ਹੋਊਗਾ। ਐ ਵੀ ਗੋਰੇ।
ਇਹ ਬੰਦ ਆ ਬੇਟਾ।
ਤੇਰੀ ਟੋਪੀ ਮੂਹਰੇ ਆ ਗਈ ਸੀਗੀ।
ਤਾਂ ਫੋਟੋ ਦੁਬਾਰਾ ਕਰ ਲੈਨੇ ਆ, ਕਿੱਡੀ ਗੱਲ ਆਪਾਂ ਕੋਈ ਕੋਈ ਪਹਿਲਾਂ ਚੱਲ ਆਪਾਂ ਟੋਪੀ ਲਾ ਦਿੰਨੇ ਆ।
ਉਹਨੂੰ ਕੀ ਲੋੜ ਆ ਟੋਪੀ ਦੀ? ਇਹਨਾਂ ਨੂੰ ਤਾਂ ਮਜਬੂਰੀ ਨੂੰ ਲੈਣੀ ਪੈਂਦੀ।
ਓ।
ਗੋਰੇ, ਤੇਰਾ ਵੀ ਸਹੀ ਆ ਵਾਲ ਵੂਲ ਤਾਂ ਹਨਾ? ਕਿਉਂ ਹੀ ਸ਼ੌਕ ਆ ਟੋਪੀ?
ਲੈ, ਹੁਣ ਆਪਾਂ ਟੋਪੀ ਲਾਏ ਲੈ, ਆਪਣੇ ਦੁਬਾਰਾ ਫੇਰ ਖਾ ਲਾ, ਦੁਬਾਰਾ ਫੇਰ ਖਾ ਲਾ।
ਉਹ ਤੇਰਾ ਡਬਲ ਗਾਂਜੇ ਆ ਦੀਂਦਾ ਤੇ ਟੈਂਡ ਕਢਾਈ।
ਉਹ ਗੱਲ ਆ ਗੱਲ ਹੁਣ ਕੀ ਤੇਰਾ ਐ ਕਰਦੇ ਆ ਉਹਦਾ ਸਿਸਟਮ ਆਪਾਂ ਤੇਰਾ ਬਣਾ ਲੈਂਦੇ।
ਦਵਿੰਦਰ ਦਾ ਫੋਨ ਹੈ।
ਆ ਜਾ ਸੋਫੀ, ਮਾਰ ਦੀ ਇੱਕ ਫੋਟੋ ਆਪਾਂ ਤਿੰਨਾਂ ਨੇ। ਮਨਦੀਪ ਕਹਿੰਦੇ ਸੀ ਭੈਣ ਭਰਾ ਨੂੰ ਖਿੱਚ ਕੇ ਭੇਜੀ।
ਆ ਜਾ ਕਰਾਂ।
ਨਹੀਂ, ਅਸੀਂ ਤੁਹਾਡੇ ਭੈਣ ਭਰਾਵਾਂ 'ਚ ਹੀ ਨਹੀਂ ਆਉਂਦੇ।
ਨਾ ਨਾ।
ਵੱਡੇ ਤਾਂ ਹੀ ਰੋ ਕੇ ਬੈਠ ਉੱਚਾ ਜਿਹਾ।
ਐ ਸੋਫਾ ਹੀ ਹੈ।
Okay, done.
ਪੰਜ ਚਾਰ ਖਿੱਚ ਦੇ, ਮਾੜੀ ਨਾ ਕੋਈ ਆਵੇ।
ਚਾਕਲੇਟ ਖਾਓ, ਚਾਕਲੇਟ।
ਗੁਰਪ੍ਰੀਤ।
ਅੱਛਾ ਜੀ, ਕਾਕੇ ਚਾਕਲੇਟਾਂ।
ਜਗਾਉਣ ਲੱਗ ਗਿਆ।
ਖੜ ਜੋ ਓਏ, ਖੜੇ ਹੋ ਗਏ, ਫੋਟੋ ਖਿਚਾ।
ਬਾਤ ਨੂੰ ਕੀ ਹੈ, ਚੱਲੀ ਜਾਂਦੇ, ਕੋਈ ਨਾ ਕੱਟ ਲਾਂਗੇ ਤੇ ਕੱਟੀ ਗੱਲ ਲੱਗੀ ਬਣਾ।
ਤੁਰ ਫਿਰ ਕੇ ਬਣਾਇਆ ਕਰ।
ਅੱਜ ਤੋਂ ਵਧੀਆ ਹੋਈ ਆ ਨਾ, ਆਪਾਂ ਰੱਖ ਲਈ, ਬਾਕੀ ਦਾ ਵਰਕ ਲਈ। ਇਹ ਪਹਿਲਾਂ ਵੈਜ ਆ, ਆਪਣਾ ਨਾਨ ਵੈਜ ਵੀ ਹੈਗਾ ਕੋਈ?
ਆ ਆ ਵੀ ਜੋ ਲਾਓ।
ਉਹ ਚੱਲ ਆਓ।
ਡੀਜੇ ਮਾਸਟਰ ਲਾ।
ਐਡ ਆਈ।
ਐ ਨੂੰ ਮਿਊਟ ਕਰਦਾ ਕਰ, ਬਾਜ ਨਾ ਆਵੇ।
ਇਹ ਵੀ ਕੁਛ ਹੈਗਾ।
ਹਾਂ, ਸਹੀ ਹੈ, ਸਹੀ ਹੈ।
ਨਹੀਂ, ਹੋਰ ਲਾ।
ਪਹਿਲਵਾਨ ਸਹੀ।
ਕਿੱਥੇ ਲਾਣੀ ਲਾ ਯਾਰ ਪਤਾ।
ਉਹ ਤੇ ਵੀ ਨਾ ਆਹ ਮੇਨ ਵਾਲੇ ਦਾ ਜਿਹੜਾ ਮੋਰੇ ਭੰਗੜਾ ਪਾਉਂਦਾ।
ਸ਼ਰਾਬ ਵਾਲੇ ਬੰਦੇ ਆ।
ਆ ਪੀਜੇ ਵਾਸਤੇ ਸਪੈਸ਼ਲ ਸਾਡੇ ਬੰਦੇ ਆਏ ਨੇ। ਮੂਵੀ ਵਾਲਾ ਭਾਈ ਆ ਗਿਆ ਸੀ, ਗਾਣਾ ਬੰਦ ਹੋ ਗਿਆ। ਆ ਗੋਰਾ ਯੋ Pizza ready?
ਯੋ। Ready pizza.
Base ready ਹੋ ਰਿਹਾ।
ਰੈਡੀ ਆ, ਤੁਸੀਂ ਆ ਜਾਓ।
ਆ ਜਿਹੜਾ ਬਣ ਗਿਆ ਬ్రో।
ਪੀਤੇ ਪੀਤੇ ਪੁੱਤ ਯੋ।
ਯੋ।
ਕੀ ਕਹਿਣਾ ਚਾਹੋਗੇ? Pizza late?
Pizza Late late.
late. ਓ ਪੀਜ਼ਾ ਬਾਹਰ ਚਲੋ।
ਹੁਣ ਮੈਂ ਤਾਂ ਲੱਗੀ ਆ ਪੀਜ਼ਾ ਖਾਣ, ਕਿਉਂਕਿ ਮੇਰਾ ਵੈਜ ਹੁੰਦਾ ਵਾ।
ਦਿੱਤੀ ਤੈਨੂੰ ਜੀਣ ਲਈ ਜ਼ਿੰਦਗਾਨੀ।
ਪੀਜ਼ਾ ਘੈਂਟ ਆਪਣੇ।
ਪੀਜ਼ਾ ਬਹੁਤ ਘੈਂਟ ਹੁਣ।
ਬਹੁਤ ਸਵਾਦ ਬਣੇ, ਬਹੁਤ ਸਵਾਦ ਬਣੇ।
ਚੱਕ ਇੱਧਰ, ਸਾਰੇ ਜਣੇ ਪੀਜ਼ਾ ਖਾਂਦੇ।
ਸ਼ਾਨੂ, ਤੂੰ ਵੀ ਬਹਿ ਜਾ ਉਧਰ।
ਆ ਜਾ, ਬਹਿ ਜਾ।
ਸ਼ਾਨੂ, ਜਾਈ ਉਧਰ ਮਾਸੜ ਦੇ ਨਾਲ, ਪਾਪੇ ਦੇ ਮਾਸੜ ਕੋਲ ਬਹਿ ਜਾ, ਬਹਿ ਜਾ, ਬਹਿ ਜਾ ਬੰਟੀ ਤੂੰ ਵੀ। ਹਾਂਜੀ, ਹੁਣ ਬਸ ਨਿਬੜ ਗਿਆ ਬਰਥਡੇ ਦਾ। ਹੁਣ ਪੀਜੇ ਖਾ ਕੇ, ਕੇਕ ਖਾ ਕੇ ਤੇ ਹੁਣ ਬੈਠੇ ਸੀਗੇ ਤੇ ਹੁਣ ਬਸ ਕਰਦੇ ਆਂ ਰੈਸਟ, ਕਿਉਂਕਿ ਸੁਬਾਹ ਜਾਣਾ ਕੰਮਾਂ ਤੇ ਸਾਰਿਆਂ ਨੇ। ਤੇ ਕਰਦੇ ਆਂ ਵੀਡੀਓ the and ਤੇ ਮਿਲਾਂਗੇ ਆਪਾਂ ਅਗਲੀ ਵੀਡੀਓ 'ਚ ਲੈ ਕੇ ਕੋਈ ਹੋਰ ਨਵੀਂ ਵੀਡੀਓ। ਤੇ ਠੀਕ ਆ ਜੀ, ਬਾਏ।